ਅੱਜ ਇਹਨਾਂ ਨੇ ਆਪਣੇ ਵੀਰਾਂ ਨੇ ਇੱਥੇ ਦੁੱਧ ਦਾ ਲੰਗਰ ਲਗਾਇਆ ਹੈ, ਜੋ ਕਿ ਸਾਡੇ ਵਾਸਤੇ, ਸਾਡੀ ਗੱਤਕਾ ਟੀਮ ਵਾਸਤੇ ਇੱਕ ਬਹੁਤ ਹੀ ਵੱਡਾ ਯੋਗਦਾਨ ਹੋਇਆ। ਹੁਣ ਅਸੀਂ ਦੁੱਧ ਪੀ ਰਹੇ ਹਾਂ ਕਿਉਂਕਿ ਥੱਕ ਗਏ ਸੀਗੇ ਗੱਤਕਾ ਖੇਡ ਖੇਡ ਕੇ ਚਰਨ ਕੌਰ ਸਾਹਿਬ ਤੋਂ, ਤੇ ਬਹੁਤ ਬਹੁਤ thanks ਜਾਂ ਧੰਨਵਾਦ ਕਹਿਣਾ ਚਾਹੁੰਦੇ ਹਾਂ।
ਲੰਗਰ ਸਾਨੂੰ ਯਾਦ ਦਿਵਾਉਂਦਾ ਆ ਵੀ ਜਿਨ੍ਹਾਂ ਦੇ ਇਹ ਵੰਸ਼ਜ ਨੇ, ਇਹਨਾਂ ਦੇ ਪੂਰਵਜ ਭਾਈ ਗਨੀ ਖਾਂ, ਨਬੀ ਖਾਂ ਜੀ ਹੋਣੀ, ਉਹ ਮਹਾਂਪੁਰਖਾਂ ਨੇ, ਉਹ ਮਹਾਂਪੁਰਖਾਂ ਨੇ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਉਹ ਇੱਥੇ ਉਹਨਾਂ ਦੇ ਘਰੇ ਗੁਰੂ ਸਾਹਿਬ ਰਹੇ, ਇਹ ਉਹਨਾਂ ਦੇ ਪਰਿਵਾਰ ਦੇ ਨੇ। ਇਹ ਨਗਰ ਕੀਰਤਨ ਨੂੰ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਇਹਨਾਂ ਦੇ ਘਰੇ ਆ ਰਹੇ ਨੇ। ਇਹ ਉਸੇ ਠੰਡ ਨੂੰ ਯਾਦ ਕਰਦੇ ਹੋਏ ਉਸੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਦੁੱਧ ਦਾ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ। ਇਹ ਸਾਰੇ ਸਿੰਘਾਂ ਵੱਲੋਂ, ਸਾਰੇ ਗੱਤਕੇ ਅਖਾੜੇ ਵੱਲੋਂ, ਸਾਰੇ ਇਹ ਵੀਰਾਂ ਦਾ, ਮੁਸਲਮਾਨ ਵੀਰਾਂ ਦਾ ਬੜਾ ਧੰਨਵਾਦ, ਕਿਉਂਕਿ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਗੁਰੂ ਭਾਈ ਗਨੀ ਖਾਂ, ਨਬੀ ਖਾਂ ਜੀ ਨੇ ਪ੍ਰੇਮ ਕੀਤਾ, ਉਹਨਾਂ ਨੇ ਗੁਰੂ ਸਾਹਿਬ ਨੂੰ ਪਾ ਲਿਆ।
ਹਿੰਦੂ, ਸਿੱਖ, ਮੁਸਲਮਾਨ ਭਾਈਚਾਰਕ ਸਾਂਝ ਦੇ ਪ੍ਰਤੀਕ ਦਿਖਾਈ ਦੇ ਰਿਹਾ ਲੰਗਰ ਲੱਗਿਆ ਹੋਇਆ ਮਾਛੀਵਾੜਾ ਜੋੜ ਮੇਲ ਤੇ ਅਹ, ਮੁਸਲਮਾਨ ਵੀਰਾਂ ਵੱਲੋਂ ਲਗਾਇਆ ਗਿਆ ਹੈ ਦੁੱਧ ਦਾ ਲੰਗਰ। ਅਸੀਂ ਗੱਲਬਾਤ ਕਰਾਂਗੇ ਜੋ ਮੁਸਲਮਾਨ ਵੀਰ ਦੁੱਧ ਦਾ ਲੰਗਰ ਲਗਾਇਆ ਜੀ ਨੇ ਉਹਨਾਂ ਦੇ ਨਾਲ।
सर, सभा करके लगाया है कि हमारे में भाइयों में सब एकता रहे और अच्छा उस करके लगा रखा है। सभा की सब भाई हैं, उस करके हमने लगाया है लंगर ना, गुरु गोविंद करके लगाया है हमने।
ਹਰ ਸਾਲ ਲਗਾਤੇ ਹੋ ਲੰਗਰ?
जी, हर साल लगाते हैं सर, हम हर साल लगाते हैं। हाँ जी।
ਇੱਥੇ ਹੋਰ ਵੀ ਸਾਡੇ ਨਾਲ ਸਿੰਘ ਸਾਹਿਬਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਇਹਨਾਂ ਨੇ ਲੰਗਰ ਲਗਾਇਆ ਹੈ, ਕੀ ਕਹਿਣਾ ਉਹਨਾਂ ਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇਹਨਾਂ ਨੇ ਆਪਣੇ ਵੀਰਾਂ ਨੇ ਇੱਥੇ ਦੁੱਧ ਦਾ ਲੰਗਰ ਲਗਾਇਆ ਹੈ, ਜੋ ਕਿ ਸਾਡੇ ਵਾਸਤੇ, ਸਾਡੀ ਗੱਤਕਾ ਟੀਮ ਵਾਸਤੇ ਇੱਕ ਬਹੁਤ ਹੀ ਵੱਡਾ ਯੋਗਦਾਨ ਹੋਇਆ। ਹੁਣ ਅਸੀਂ ਦੁੱਧ ਪੀ ਰਹੇ ਹਾਂ ਕਿਉਂਕਿ ਥੱਕ ਗਏ ਸੀਗੇ ਗੱਤਕਾ ਖੇਡ ਖੇਡ ਕੇ ਚਰਨ ਕੌਰ ਸਾਹਿਬ ਤੋਂ, ਤੇ ਬਹੁਤ ਬਹੁਤ thanks ਜਾਂ ਧੰਨਵਾਦ ਕਹਿਣਾ ਚਾਹੁੰਦੇ ਹਾਂ। ਤੇ ਆਪਾਂ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਆਪਾਂ ਨੂੰ ਵੱਧ ਤੋਂ ਵੱਧ ਗੁਰੂ ਨਾਲ ਜੁੜਨਾ ਚਾਹੀਦਾ ਹੈ ਇਹ ਦਿਨਾਂ 'ਚ ਤਾਂ ਖਾਸ ਕਰਕੇ, ਤੇ ਚਰਨ ਕਮਲ ਸਾਹਿਬ ਸੇਵਾ ਕਰਨੀ ਚਾਹੀਦੀ ਹੈ ਆਪਾਂ ਨੂੰ, ਤੇ ਵੱਧ ਤੋਂ ਵੱਧ ਅ, ਅੰਮ੍ਰਿਤ ਛਕਣਾ ਚਾਹੀਦਾ ਜਾਂ ਗੁਰੂ ਨਾਲ ਜੁੜਨਾ ਚਾਹੀਦਾ ਜੀ।
ਲੰਗਰ ਲਗਾਇਆ ਜੀ ਅ, ਮੁਸਲਮਾਨ ਭਾਈਚਾਰੇ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਸਾਨੂੰ ਯਾਦ ਦਿਵਾਉਂਦਾ ਆ ਵੀ ਜਿਨ੍ਹਾਂ ਦੇ ਇਹ ਵੰਸ਼ਜ ਨੇ, ਇਹਨਾਂ ਦੇ ਪੂਰਵਜ ਭਾਈ ਗਨੀ ਖਾਂ, ਨਬੀ ਖਾਂ ਜੀ ਹੋਣੀ, ਉਹ ਮਹਾਂਪੁਰਖਾਂ ਨੇ, ਉਹ ਮਹਾਂਪੁਰਖਾਂ ਨੇ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਉਹ ਇੱਥੇ ਉਹਨਾਂ ਦੇ ਘਰੇ ਗੁਰੂ ਸਾਹਿਬ ਰਹੇ, ਇਹ ਉਹਨਾਂ ਦੇ ਪਰਿਵਾਰ ਦੇ ਨੇ। ਇਹ ਅੱਜ ਵੀ ਜਿਵੇਂ ਨਗਰ ਕੀਰਤਨ ਆ ਰਿਹਾ ਆ, ਇਹ ਨਗਰ ਕੀਰਤਨ ਨੂੰ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਇਹਨਾਂ ਦੇ ਘਰੇ ਆ ਰਹੇ ਨੇ। ਇਹ ਉਸੇ ਠੰਡ ਨੂੰ ਯਾਦ ਕਰਦੇ ਹੋਏ ਉਸੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਦੁੱਧ ਦਾ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ, ਕਿਉਂਕਿ ਇਹ ਉਹੀ ਦਿਖ ਰਹੇ ਨੇ ਜਿਵੇਂ ਭਾਈ ਕਨ੍ਹਈਆ ਜੀ ਨੇ ਸਾਰਿਆਂ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਇਹ ਉਹ ਮੰਨਦੇ ਨੇ ਵੀ ਗੁਰੂ ਸਾਹਿਬ ਅੱਜ ਵੀ ਦੁੱਧ ਛਕਣ ਆ ਰਹੇ ਨੇ। ਬੜਾ ਵਧੀਆ ਲੱਗਦਾ ਆ ਕਿਉਂਕਿ ਗੁਰੂ ਸਾਹਿਬ ਇਹ ਸਾਰਿਆਂ ਦੇ ਨੇ, ਇਹ ਇਕੱਲੇ ਸਿੱਖਾਂ ਦੇ ਨਹੀਂ। ਜਿਵੇਂ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ, ਇੱਕ ਟੀਚਰ ਉਹਦੀ ਕਲਾਸ ਵਿੱਚ ਸਾਰੇ ਧਰਮਾਂ ਦੇ ਬੱਚੇ ਬੈਠੇ ਹੁੰਦੇ ਨੇ। ਐਵੇਂ ਵੀ ਐਵੇਂ ਹੀ ਗੁਰੂ ਗੋਬਿੰਦ ਸਿੰਘ ਜੀ ਉਹ ਸਾਰੇ ਧਰਮਾਂ ਦੇ ਨੇ। ਇਸੇ ਕਰਕੇ ਭਾਈ ਗਨੀ ਖਾਂ, ਨਬੀ ਖਾਂ ਜੀ, ਉਹਨਾਂ ਨੇ ਗੁਰੂ ਸਾਹਿਬ ਦੀ ਇੰਨੀ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਟਾਣਾ ਸਾਹਿਬ ਦੇ ਕੋਲ ਜਾ ਕੇ ਜਦੋਂ ਭਾਈ ਗਨੀ ਖਾਂ, ਨਬੀ ਖਾਂ ਜੀ ਵਾਪਸ ਮੁੜਨ ਲੱਗੇ, ਉਹਨਾਂ ਨੂੰ ਹੁਕਮਨਾਮਾ ਇੱਕ ਦਿੱਤਾ, ਜਿਹਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਲਿਖਿਆ ਸੀ ਕਿ ਤੁਸੀਂ ਮੇਰੇ ਪੁੱਤਰ ਹੋ। ਤੇ ਬੜਾ ਪਿਆਰ ਉਹਨਾਂ ਦੇ ਕਰੇ ਰਹੇ, ਬੜਾ ਵਧੀਆ ਲੱਗਦਾ ਐਵੇਂ ਹੀ, ਕਿਉਂਕਿ ਧਰਮ ਜੇ ਪਰਮਾਤਮਾ ਇੱਕ ਹੈ ਤਾਂ ਸਾਰੇ ਧਰਮ ਵੀ ਇੱਕੇ ਨੇ, ਕਿਉਂਕਿ ਪਰਮਾਤਮਾ ਸਾਰਿਆਂ ਦੇ ਵਿੱਚ ਆ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ। ਮੇਰੇ ਵੱਲੋਂ ਤੇ ਸਾਰੇ ਸਿੰਘਾਂ ਵੱਲੋਂ, ਸਾਰੇ ਗੱਤਕੇ ਅਖਾੜੇ ਵੱਲੋਂ, ਸਾਰੇ ਇਹ ਵੀਰਾਂ ਦਾ, ਮੁਸਲਮਾਨ ਵੀਰਾਂ ਦਾ ਬੜਾ ਧੰਨਵਾਦ, ਕਿਉਂਕਿ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਗੁਰੂ ਭਾਈ ਗਨੀ ਖਾਂ, ਨਬੀ ਖਾਂ ਜੀ ਨੇ ਪ੍ਰੇਮ ਕੀਤਾ, ਉਹਨਾਂ ਨੇ ਗੁਰੂ ਸਾਹਿਬ ਨੂੰ ਪਾ ਲਿਆ। ਇਹ ਅੱਜ ਵੀ ਉਹਨਾਂ ਦੀ ਵੰਸ਼ ਆ। ਬੜਾ ਧੰਨਵਾਦ ਕਰਦੇ ਹਾਂ, ਅਸੀਂ ਸਤਿਕਾਰ ਕਰਦੇ ਹਾਂ। ਧੰਨਵਾਦ ਜੀ।
ਤੇ ਸਨ ਵੀਰ ਸਾਡੇ ਨਾਲ ਜਿਨ੍ਹਾਂ ਨੇ ਗੱਲਬਾਤ ਕੀਤੀ। ਲੰਗਰ ਤੁਸੀਂ ਦੇਖ ਹੀ ਰਹੇ ਹੋ ਚੱਲ ਰਿਹਾ, ਦੁੱਧ ਦਾ ਲੰਗਰ ਜੋ ਅ, ਮੁਸਲਮਾਨ ਭਾਈਚਾਰੇ ਵੱਲੋਂ ਮਸਜਿਦ ਦੇ ਸਾਹਮਣੇ ਮਾਛੀਵਾੜਾ ਸਾਹਿਬ ਵਿਖੇ ਲਗਾਇਆ ਗਿਆ ਹੈ। ਤੇ ਮੈਂ ਦਿਨੇਸ਼ ਭਾਰਦਵਾਜ, ਮਾਛੀਵਾੜਾ ਸਾਹਿਬ ਤੋਂ।